ہاں جی ویرو، آہ ساڈے ویر DILJIT DOSANJH ਦੀ ਫਿਲਮ ਆਈ ਆ ਤੇ ਬੜਾ ਵਿਰੋਧ ਹੋ ਰਿਹਾ। ਤੇ ਇੱਕ ਆ ਮੀਕਾ ਲੰਡੂ ਸਲਮਾਨ ਖਾਨ ਦੀਆਂ ਚਮਚਾਗਿਰੀਆਂ ਕਰ ਕਰਕੇ, ਕਰ ਕਰਕੇ ਚਮਚਾਗਿਰੀਆਂ ਸਲਮਾਨ ਖਾਨ ਦੀਆਂ ਤੇ ਮਾਰਕੀਟ ਵਿੱਚ ਰਹਿਣ ਵਾਲਾ ਤੇ ਰਾਖੀ ਨਾਲ ਉਹ ਚੁੰਮੀ ਚੱਟਾ ਕਰਕੇ ਮਾਰਕੀਟ ਵਿੱਚ ਆਉਣ ਵਾਲਾ ਤੇ ਪਾਕਿਸਤਾਨ ਦੇ ਗਾਣੇ ਗਾਉਣ ਵਾਲਾ ਇਹ ਬੰਦਾ, ਉਹ ਜਿਹੜੇ ਸਲਮਾਨ ਹੋਣੀਂ, ਅਮਰ ਹੋਣੀਂ ਹੈ ਹੀ ਪਾਕਿਸਤਾਨ ਦੀ ਸਪੋਰਟ 'ਚ ਆ, ਉਹਨਾਂ ਦਾ ਇਹ ਕੌਲੀ ਚੱਟ ਬੰਦਾ, ਇਹ ਦਲਜੀਤ ਨੂੰ ਟਾਰਗੇਟ ਕਰਨ ਡਿਆ। ਹੱਦ ਹੋ ਗਈ ਯਾਰ। ਪੰਜਾਬ ਦੇ ਵੀਰੋ, ਮੇਰੀ ਸੁਣੋ ਗੱਲ ਧਿਆਨ ਨਾਲ, ਮੇਰੀ ਸੁਣੋ ਧਿਆਨ ਨਾਲ ਗੱਲ। ਸਰਦਾਰ ਜੀ ਫਿਲਮ ਆ ਦਲਜੀਤ ਦੀ, ਜੇ ਨਾ ਚੱਲੀ ਤੇ ਪ੍ਰੋਡਿਊਸਰ ਨੇ ਅੱਗੇ ਤੋਂ ਪੈਸੇ ਨਹੀਂ ਲਾਉਣੇ। ਇੱਕ ਫਿਲਮ ਬਣਦੀ ਆ ਤੇ ਕਈਆਂ ਦਾ ਘਰ ਚੱਲਦਾ ਆ। ਇੱਕ ਤੇ ਬਦਲਾਵ ਦੀ ਲੋੜ ਆ, ਇਹ ਜਿਹੜੇ ਜਰਨੈਲ ਠੱਗ ਵਰਗੇ ਬੈਠੇ, ਇਹ ਮਾਰਕੀਟ 'ਚੋਂ ਆਊਟ ਹੋਣੇ ਚਾਹੀਦੇ ਆ। ਇਹ ਬਰੋਕਰਾਂ ਵਿੱਚ ਦਲਾਲ ਆ। ਇਹ ਤੁਹਾਨੂੰ ਦੱਸਦਾ ਮੈਂ ਕਰਦੇ ਕੀ ਆ। ਬਾਕੀ ਦਲਜੀਤ ਨਾਲ ਆਪਾਂ ਦਿਲੋਂ ਨਾਲ ਆ ਯਾਰ। ਇਦਾਂ ਫਿਲਮਾਂ ਫਲੌਪ, ਇਦਾਂ ਬੰਦ ਹੋਣ ਲੱਗੀਆਂ। ਆਮਿਰ ਖਾਨ ਦੀ ਫਿਲਮ ਕਿਉਂ ਨਹੀਂ ਬੰਦ ਕੀਤੀ? ਉਹ ਸਿੱਧੇ ਪਾਕਿਸਤਾਨੀ ਆ ਯਾਰ, ਸਿੱਧੇ ਪਾਕਿਸਤਾਨ ਦੀ ਸਪੋਰਟ ਕਰਦੇ ਆ। ਉਹਦੀ ਫਿਲਮ ਤੇ ਬੜੀ ਸੋਹਣੀ ਚੱਲੀ, ਤਾਰੇ ਜ਼ਮੀਨ ਤੇ। ਸਾਡੇ ਬੰਦੇ ਦੀ ਜਿਹੜੀ ਫਿਲਮ ਆ, ਉਹਨੂੰ ਬੈਨ ਕੀਤਾ ਜਾ ਰਿਹਾ ਬਿਨਾਂ ਕਿਸੇ ਗੱਲ ਤੋਂ, ਕੋਈ ਦੋਸ਼ ਨਹੀਂ। ਫਿਲਮ ਕਦੋਂ ਬਣੀ ਸੀ, ਲੜਕੀ ਨੇ ਕਦੋਂ ਕੰਮ ਕੀਤਾ ਸੀ, ਤੇ ਲੜਕੀ ਦੇ ਸਿਰਫ ਕੋਈ ਲੜਕੀ ਕਿਸੇ ਦੂਜੇ ਦੇਸ਼ ਦੀ ਕੰਮ ਕੀਤਾ ਵਿੱਚ, ਉਹਦੇ ਵਾਸਤੇ ਫਿਲਮ ਬੈਨ ਕਰ ਦੇਣੀ, ਬੰਦ ਕਰਵਾ ਦੇਣੀ, ਰਿਲੀਜ਼ ਨਾ ਹੋਣ ਦੇਣੀ। ਤੇ ਸਾਡੇ ਕਿੰਨਿਆਂ ਬੰਦਿਆਂ ਕੰਮ ਕੀਤਾ, ਉਹਨਾਂ ਦਾ ਕੀ ਹੋਊ? ਸੋਚੋ ਨਾ ਵੀ ਇੱਕ ਲੜਕੀ ਵਾਸਤੇ ਬੰਦ ਕਰਾਉਣੀ, ਪਰ ਜਿਹੜੇ ਇੱਥੋਂ ਦੇ ਇੰਨੇ ਬੰਦਿਆਂ ਕੰਮ ਕੀਤਾ, ਉਹਨਾਂ ਦਾ ਰੋਟੀ ਪਾਣੀ ਕਿਵੇਂ ਚੱਲੂ? ਜਿਹੜੇ ਪ੍ਰੋਡਿਊਸਰ ਨੇ ਪੈਸਾ ਲਾਇਆ, ਉਹਦਾ ਪੈਸਾ ਕਿਵੇਂ ਵਾਪਸ ਆਊ? ਇੱਕ ਵਧੀਆ ਫਿਲਮ ਸੀਰੀਜ਼ ਦੀ ਫਿਲਮ ਆ ਸਰਦਾਰ ਜੀ, 1 ਆਈ, 2 ਆਈ, ਹੁਣ 3 ਆਈ, ਲੋਕੀ ਜੁੜੇ ਹੋਏ ਉਹਨਾਂ ਨਾਲ। ਅਗਲਿਆਂ ਨੇ ਇੱਕ ਇਸ ਹਿਸਾਬ ਦਾ ਪ੍ਰੋਜੈਕਟ ਪੇਸ਼ ਕੀਤਾ ਤੇ ਉਹ ਜੇ ਫਿਲਮ ਨਾ ਚੱਲੂ ਤਾਂ ਅਗਲੀ ਵਾਰ ਉਹ ਪੈਸੇ ਲਾਉਣਗੇ? ਨਹੀਂ ਲਾਉਣਗੇ। ਵੀਰੋ, ਇਹ ਗੱਲਾਂ ਸੋਚਣੀਆਂ ਪੈਣੀਆਂ ਆ। ਆਹ ਜਰਨੈਲ ਠੱਗ ਪਾਕਿਸਤਾਨ ਜਾਂਦਾ, ਪਾਕਿਸਤਾਨ ਦੇ ਹਰ ਪੌਡਕਾਸਟ 'ਚ ਗੁਣ ਗਾਉਂਦਾ। ਉਹ ਜਿੰਨੇ ਮੁਹਾਲੀਏ ਨੇ ਬਹਾਏ ਹੋਏ ਸਾਰੇ, ਸਾਰਿਆਂ ਨੂੰ ਜਦੋਂ ਇਹ ਫਿਲਮ ਸ਼ੁਰੂ ਕਰਦਾ, ਥੋੜ੍ਹੇ ਥੋੜ੍ਹੇ ਪੈਸੇ ਦਿੰਦਾ ਝੂਠੀਆਂ ਮਸ਼ਹੂਰੀਆਂ ਦੇ। ਉਹ ਪੱਕੇ ਪੌਡਕਾਸਟਾਂ ਵਾਲੇ ਇਹਦੇ ਗੁਲਾਮ ਆ। ਉਹਨਾਂ ਕੋਲ ਜਾ ਕੇ ਆਪਣਾ ਪੌਡਕਾਸਟ ਸੁਣਾਉਣ ਲੱਗ ਪੈਂਦਾ, ਆਪਣੀਆਂ ਫੁਕਰੀਆਂ, ਤੇ ਲੋਕਾਂ ਨੂੰ ਪ੍ਰਭਾਵਿਤ ਕਰਦਾ ਤੇ ਪਾਰਟੀਆਂ ਸੋਚਦੀਆਂ, ਬੱਲੇ ਬੱਲੇ, ਤੇ ਬੰਦਾ ਹੀ ਬੜਾ ਵਧੀਆ, ਇਹ ਤੇ ਗੱਲਾਂ ਹੀ ਬੜੀਆਂ ਵਧੀਆ ਕਰਦਾ। ਇਹ ਸਾਰਾ ਗੰਦ ਕੱਢਣਾ ਪੈਣਾ ਇੰਡਸਟਰੀ ਵਿੱਚੋਂ। ਇਹ ਗੰਦ ਆ ਸਾਰਾ, ਇਹ ਬਰੋਕਰ ਆ।
ایہناں پروڈیوسر نوں کہنا، لیا 60 لکھ ایکٹر اسیں لیاواں گے، بھاویں اسیں 10 لکھ چ لے آئیے۔ فیر ایہناں ایکٹراں دا شوشن کرنا، باقی پیسے جیہڑے 60 لکھ لیا ایکٹراں واسطے، 50 لکھ جیب چ، 10 لکھ ایکٹراں نوں۔ ایکٹراں نوں اوہ کنوینسیاں دے دینا 1000 1000، 1500 1500۔ پہلوں پروڈیوسر دی جیب چوں پیسے نکلدے سی، سدھے ایکٹر دی جیب وچ جاندے سی۔ ایہہ دلالاں دا کی کم آ، ایہہ بروکراں دا؟ ایہناں نے اپنا اک نواں ای جگاڑ کر لیا جرنیل ورگے ٹھگاں نے۔ تے ویرو، فل سپورٹ آپاں نال آں، دلجیت دے حق چ ویڈیو پاواں گے، دلجیت دی سپورٹ کراں گے۔ ویرے، بہت لوکاں کم کیتا ہوندا فلم چ تے بڑے لوکاں دا گھر چلیا ہوندا۔ ایداں فلماں بند۔ پہلوں ایہناں نچاراں بھنڈاں نے پنجابی سینمے دا بیڑا غرق کیتا، آپ پیسے کما لئے، کیہڑا کلچر وکھایا دسو؟ پنجاب ریلاں تے نچا تا یار۔ اوہ فلم کیرلا والے وی بناؤندے آ۔ کیرلا چ فلماں بندیاں ملیالم، میں اوتھے رہیا، سب توں سٹینڈرڈ دا بھارت دا سینما کیہڑا آ؟ ملیالم۔ کیرلا دے لوک اینے پڑھے لکھے آ، ودیش چ وڈیاں وڈیاں پوسٹاں تے، سب توں عقلمند لوک۔ کیوں وڈیاں وڈیاں پوسٹاں تے یار؟ ماڑی جیہی گل ہوندی اے نا، اوسے ویلے اوہ فلم بنا کے لوکاں نوں دکھا دیندے آ، لوکاں نوں جاگروک کر دیندے آ۔ کیرلا دے ایکٹراں دی پوجا ہوندی آ۔ سب توں زیادہ سماج دا فائدہ کیرلا دے ایکٹراں کیتا تے سب توں زیادہ بیڑا غرق کیتا پنجابی سینما ਦੇ نچاراں بھنڈاں نے۔ کنے ہزاراں فلماں بنیاں، پر پنجاب دے حق جو ہو رہیا، اوہ تے اک وی فلم نہیں بنی ایہناں نچاراں بھنڈاں نے۔ پر ہن ایہناں دا ورودھ ہو رہیا، ایہناں دی جتیاں پے رہیاں آ، ایہہ پیک اپ کرنا آ۔ نویں بندے ٹیلنٹڈ ہون۔ میں یار آپ بڑیاں سکرپٹاں لکھی بیٹھا، پر ایہہ ایہو جیہا گینگ سی، ایہناں نوں اپنے ورگے ٹھگ چور ای چاہیدے سی۔ ایہناں رائٹر لینا اوہ وی تیرے کھاتے چ 1 کروڑ پواواں گے تے توں 80 لکھ واپس ساڈے کھاتے چ پا دینا، تینوں ملنا 20 لکھ۔ اوہدے وچ جیہڑے چنگے رائٹر سی، اوہ کہندے اسیں ایہہ کم کیوں کریے، اوہ آؤٹ کر تے ایہناں نے، جرنیل ٹھگ ہوناں نے۔ تے جنے اوہو جیہے رائٹر سی تے پروڈیوسر لٹے۔ یار، جدوں پروڈیوسر ای لٹے جان گے تے سینما کیویں؟ ہن میرے ورگا 10 سال لا کے فلم میکنگ سکھ کے بیٹھا آ، تے مینوں پروڈیوسر ہون گے تے میرا کم چلو۔ آپاں پروڈیوسر نہیں لٹن دینے ویرو۔ ایہنے جرنیل ٹھگ نے بڑے پروڈیوسر لٹے آ تے آپاں نہیں ہون دینا۔ تے دلجیت دی فل سپورٹ کرو، دلوں سپورٹ آ ویر تیری۔ رب کرے تیری فلم جدیں لگی اوہ توں تن گنا تینوں پرافٹ آوے ویریا۔ تے آ میکے ورگے جنے بھونکڑے آ ویہلڑ بیٹھے، تے عامر خان دی فلم ریلیز ہو سکدی، پر دلجیت دی فلم ریلیز نہیں ہو سکدی۔ حد ہو گئی، ایہہ تے حد آ، حد۔ سپورٹ کرو سارے۔ اک تے ساڈے پنجابی سورمے ہوندے سی، پر آ پچھلے کجھ سمیں توں ایہو جیہا بیڑا غرق ہویا، ایہہ ڈرپوکاں دی قوم ہو گئی یار، ڈرپوک ہو گئے۔ ایہناں نال ٹھگی ہوندی اے، بولدے ای نہیں۔ میں کھڑا ہویا، مینوں بڑے فون آؤندے، "بھا جی بلے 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 بلے۔" او یار بولو سارے۔ ایہناں ٹھگاں جو ایتھے ٹھگی کیتی، اوہ دسو لوکاں نوں، تاں پتا لگے یار، پتا لگے۔
ਬਾਕੀ ਜਿੱਦਾਂ ਦਿਲਜੀਤ ਵਰਗਾ ਬੰਦਾ ਹੁਣ ਧੋਖਾ ਹੋ ਰਿਹਾ, ਸਾਰੇ ਖੜੇ ਹੋਵੋ ਨਾਲ। ਹੁਣ ਸਿਨੇਮਾ ਦੀ ਸਪੋਰਟ ਕਰਨ ਦੀ ਲੋੜ ਆ। ਫਿਲਮ ਰਿਲੀਜ਼ ਹੋਵੇ ਉਹਦੀ, ਪ੍ਰੋਡਿਊਸਰ ਨੂੰ ਪੈਸੇ ਵਾਪਸ ਆਉਣ, ਪ੍ਰੋਡਿਊਸਰ ਫਿਰ ਦੋ ਫਿਲਮਾਂ ਸਟਾਰਟ ਕਰੇ। ਪ੍ਰੋਡਿਊਸਰ ਦੋ ਫਿਲਮਾਂ ਸਟਾਰਟ ਕਰੂ, ਕਿੰਨੇ ਲੋਕਾਂ ਨੂੰ ਕੰਮ ਮਿਲੂ ਯਾਰ। ਸਾਡੇ ਕੋਲ ਪੈਸੇ ਆਉਣਗੇ, ਕਲਾਕਾਰਾਂ ਕੋਲ, ਲਾਈਟਮੈਨਾਂ ਕੋਲ ਪੈਸੇ ਆਉਣਗੇ, ਆਰਟ ਵਾਲਿਆਂ ਕੋਲ ਪੈਸੇ ਆਉਣਗੇ, ਸਪੌਟ ਬਾਏ ਕੰਮ ਕਰਨਗੇ ਸਾਰੇ, ਬਹੁਤ ਲੋਕਾਂ ਨੂੰ ਕੰਮ ਮਿਲਦਾ ਆ। ਸੋ ਦਲਜੀਤ ਵੀਰੇ, ਤੈਨੂੰ ਫੁੱਲ ਸਪੋਰਟ ਆ।